ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਵੇਂ ਕਿ ਸਾਰੇ ਤੁਸੀਂ ਜਾਣਦੇ ਹੋ ਕਿ ਲਗਾਤਾਰ 25 ਫਰਵਰੀ ਤੋਂ ਨਸ਼ਿਆਂ ਦੇ ਅਗੇਂਸਟ ਇੱਕ ਵੱਡੀ ਮਿਹਨਤ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਛੇੜੀ ਗਈ ਆ ਉਸ ਮਿਹਨਤ ਨੂੰ ਪੰਜਾਬ ਦੇ ਅੰਦਰ ਬਹੁਤ ਪਾਰੀ ਸਫਲਤਾ ਜਿਹੜੀ ਆ ਪ੍ਰਾਪਤ ਹੋ ਰਹੀ ਆ ਅੱਜ ਪੰਜਾਬ ਦੇ ਲੋਕ ਆਪ ਮਹਾਰੇ ਇਸ ਮਹਿਮ ਦਾ ਹਿੱਸਾ ਬਣ ਰਹੇ ਨੇ ਕਿ ਅੱਜ ਪੰਜਾਬ ਦੇ ਲੋਕ ਇਸ ਮਹਿਮ ਨੂੰ ਸਪੋਰਟ ਕਰ ਰਹੇ ਨੇ ਕਿ ਔਰ ਜਿੱਥੇ ਵੀ ਕਿਤੇ ਕੋਈ ਨਸ਼ੇ ਦਾ ਕਾਰੋਬਾਰੀ ਦੀਨਦਾਗਾ ਜਾਂ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਨਜ਼ਰ ਆਉਦਾਗਾ ਤਾਂ ਲੋਕ ਆਪਣੇ ਆਪ ਆ ਕੇ ਪੰਜਾਬ ਪੁਲਿਸ ਨੂੰ ਸਰਕਾਰ ਨੂੰ ਕੋਈ ਇਨਫੋਰਮੇਸ਼ਨ ਸਾਂਝੀ ਕਰਦੇ ਨੇਗੇ ਕੋਈ ਸਮਝ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਰ ਬੀਜੇਪੀ ਦੀ ਸਰਕਾਰ ਸੀ ਜਿਨ੍ਹਾਂ ਨੇ ਇੱਕ ਨਾਪਾਕ ਗੱਠਜੋੜ ਗੈਂਗਸਟਰਾਂ ਦਾ ਨਸ਼ਾ ਤਸਕਰ ਦਾ ਪੰਜਾਬ ਚ ਬਣਾਇਆ ਪੰਜਾਬ ਦੇ ਅੰਦਰ ਨਸ਼ਾ ਤਸਕਰ ਗੈਂਗਸਟਰ ਔਰ ਪੋਲਿਟਿਕਲ ਵਿਅਕਤੀ ਮਿਲ ਕੇ ਪੰਜਾਬ ਨੂੰ ਨਸ਼ਿਆਂ ਦੀ ਪੱਠੀ ਝੋੜਨ ਲੱਗੇ ਲਗਾਤਾਰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲੱਗੇ ਔਰ ਉਸ ਬਾਅਦ ਕਾਂਗਰਸ ਪਾਰਟੀ ਨੇ 5 ਸਾਲ ਪੰਜਾਬ ਤੇ ਰਾਜ ਕੀਤਾ ਕਾਂਗਰਸ ਪਾਰਟੀ ਨੇ ਵੀ ਪੰਜਾਬ ਦੇ ਅੰਦਰ ਗੈਂਗਸਟਰイズਮ ਨੂੰ ਵਧਾਇਆ ਨਸ਼ਾ ਤਸਕਰ ਨੂੰ ਪੰਜਾਬ 'ਚ ਵਧਾਇਆ ਕੋਈ ਵੀ ਵੱਡੀ ਕਾਰਵਾਈ ਦੇ ਸਮੇਂ ਦੇ ਸਮੇਂ ਨਾ ਹੀ ਕੋਈ ਵੱਡੀ ਮਿਹਨ ਪੰਜਾਬ ਦੇ ਅੰਦਰ ਛੇੜੀ ਗਈ ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੀ ਚਾਬੀ ਸੌਂਪੀ ਜਦੋਂ ਪੰਜਾਬ ਦੇ ਲੋਕਾਂ ਨੇ ਡ라이ਵਰ ਸੀਟ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਸੀਟ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭਾਰੀ ਬਹੁਮਤ ਦੇ ਨਾਲ ਬਿਠਾਇਆ ਔਰ ਉਸ ਤੋਂ ਬਾਅਦ ਲਗਾਤਾਰ ਨਸ਼ਿਆਂ ਦੇ ਖਾਤਮੇ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਕਮਿਟਿਡ ਰਹੇ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕਮਿਟਿਡ ਰਹੀ ਲਗਾਤਾਰ ਅਸੀਂ ਨਸ਼ਿਆਂ ਦੇ ਖਾਤਮੇ ਦੇ ਲਈ ਕੰਮ ਕਰਦੇ ਰਹੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ ਐਂਟੀ ਨਾਰਕੋ ਡਰਗਸ ਫੋਰਸਸ ਦਾ ਗਠਨ ਕੀਤਾ ਗਿਆ ਔਰ ਅੱਜ ਜਦੋਂ ਫਰਵਰੀ ਦਾ ਮਹੀਨਾ ਆਇਆ ਤਾਂ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਦੇਸ਼ਾਦਰਸ਼ ਦਿੱਤੇ ਹਨ ਇਕ ਅੰਤਮ ਲੜਾਈ ਦਾ ਦੌਰ ਸ਼ੁਰੂ ਹੋਇਆ ਕਿ ਅੰਤਮ ਪਲ ਉਹ ਆਗੇ ਅੰਤਮ ਸਭਾ ਹੋ ਆ ਗਿਆ ਜਦੋਂ ਪੰਜਾਬ ਵਿੱਚ ਨਾ ਕੋਈ ਨਸ਼ਾ ਤਸਕਰ ਰਹੂਗਾ ਨਾ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਜਿਹੜਾ ਉਹ ਬਚੂਗਾ 25 ਫਰਵਰੀ ਨੂੰ ਮਹਿਮ ਸ਼ੁਰੂ ਹੋਈ 25 ਫਰਵਰੀ ਤੋਂ ਲੈ ਕੇ ਲਗਾਤਾਰ ਇਹ ਮਹਿਮ ਜਿਹੜੀ ਆ ਪੰਜਾਬ ਜਾਰੀ ਆ ਮੇਰੀ ਅਗਵਾਈ ਚ ਕਮੇਟੀ ਬਣੀ ਪੰਜ ਮੈਂਬਰੀ ਕਮੇਟੀ ਬਣੀ ਜਿਹਦੇ ਵਿੱਚ ਮੇਰੇ ਨਾਲ ਕੁਝ ਮੇਰੇ ਕੈਬਨਟ ਦੇ ਕਲੀਕ ਸਾਥੀ ਲਾਇਆ ਗਏ ਔਰ ਅਸੀਂ ਲਗਭਗ ਸਾਰਿਆਂ ਨੇ ਜਿਹੜੇ ਜ਼ਿਲ੍ਹੇ ਉਹਨਾਂ ਨੂੰ ਅਲਾਟ ਕੀਤੇ ਗਏ ਸੀ ਉਹ ਲਗਭਗ ਅਸੀਂ ਮੁਕੰਮਲ ਕਰ ਲਏ ਪੰਜਾਬ ਦੇ ਅੰਦਰ ਜਿਹੜੇ ਸਪੌਟ ਸੀ ਆਇਡੈਂਟੀਫਾਈ ਕੀਤੇ ਗਏ ਉਹ ਥਾਂ ਮ ਆਇਡੈਂਟੀਫਾਈ ਕੀਤੀਆਂ ਗਈਆਂ ਜਾਂ ਕਿ ਕਿੱਥੇ-ਕਿੱਥੇ ਨਸ਼ੇ ਦੀ ਅਵੇਲੇਬਿਲਟੀ ਜਿਹੜੀ ਉਹ ਜ਼ਿਆਦਾ ਗਈ ਉਹਨੂੰ ਤੋੜਨ ਦਾ ਯਤਨ ਕੀਤਾ ਗਿਆ ਲਗਾਤਾਰ ਕਾਸੋ ਆਪਰੇਸ਼ਨ ਚੱਲੇ ਲਗਾਤਾਰ ਬਹੁਤ ਸਾਰੇ ਲੋਕ ਜਿਹੜੇ ਨੇਗੇ ਉਹ ਜ਼ਿਲ੍ਹੇ 'ਚ ਵੀ ਅਸੀਂ ਦੇਖੇ ਪਰ ਬਹੁਤ ਸਾਰੇ ਜਿਹੜੇ ਨਸ਼ਾ ਕਰਨ ਦੇ ਆਦੀ ਸੀਗੇ ਉਹਨਾਂ ਨੂੰ ਅਸੀਂ ਇਲਾਜ ਦੇ ਲਈ ਹਸਤਾਣੇ ਅੰਦਰ ਵੀ ਭਰਤੀ ਕਰਾਇਆ ਪਰ ਲੇਕਿਨ ਆਜ ਮੈਂ ਸਮਝਦਾ ਉਹ ਲੜਾਈ ਜਿਹੜੀ ਆ ਬਿਲਕੁਲ ਐਂਡ ਤੇ ਪਹੁੰਚ ਚੁੱਕੀ ਆ ਅੱਜ ਹੀ ਮੈਂ ਦੇਖ ਰਿਹਾ ਸੀ ਜਦੋਂ ਕਿਉਂਕਿ ਮੈਂ ਪਠਾਨਕੋਟ ਡਿਸਟ੍ਰਿਕਟ ਚੈੱਕ ਕਰਕੇ ਆਇਆ ਮੈਂ ਜੋ ਪਠਾਨਕੋਟ ਗਿਆ ਸੀਗਾ ਉਸ ਸਮੇਂ ਜਿਹੜਾ ਪਠਾਨਕੋਟ ਦਾ ਹਿੱਸਾ हिमाचल प्रदेश ਨਾਲ ਲੱਗਦਾ ਸੀਗਾ ਸਾਡਾ ਗਵਾਂਡੀ ਸੂਬਾ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਆ ਉੱਥੇ ਲੱਗਦਾ ਸੀਗਾ ਤਾਂ ਮੈਨੂੰ ਐਸਐਸਟੀ ਪਠਾਨਕੋਟ ਨੇ ਦੱਸਿਆ ਡੀਆਈਜੀ ਪਠਾਨਕੋਟ ਰੇਂਜ ਨੇ ਦੱਸਿਆ ਕਿ ਕੁਛ ਥਾਮਾ ਹਿਮਾਚਲ ਪ੍ਰਦੇਸ਼ ਦੀਆਂ ਨੇ ਜਿੱਥੋਂ ਨਸ਼ਾ ਜਿਹੜਾ ਉਹ ਪੰਜਾਬ ਵੱਲ ਡਰਾਈਵ ਕਰਦਾਗਾ ਪੰਜਾਬ ਵੱਲ ਆਉਂਦਾਗਾ ਤਾਂ ਮੈਂ ਉਹਨਾਂ ਅਫਸਰਾਂ ਨੂੰ ਉਸੇ ਸਮੇਂ ਹਦਾਇਤ ਜਾਰੀ ਕੀਤੀ ਸੀ ਕਿ ਤੁਰੰਤ ਹਿਮਾਚਲ ਪ੍ਰਦੇਸ਼ ਸਰਕਾਰ ਦੇ ਨਾਲ ਉੱਥੋਂ ਦੇ ਡੀਜੀਪੀ ਸਾਹਿਬਾਨ ਦੇ ਨਾਲ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਰਾਤ ਤੱਕ ਕੰਮ ਕਰਕੇ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਤੇ ਸਖਤ ਹਮਲਾ ਕੀਤਾ ਜਾਵੇ ਸਖਤ ਬਾੜ ਕੀਤਾ ਜਾਵੇ ਤਾਂ ਕਿ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਨੂੰ ਵੀ ਤਹਿਸ ਨਸ਼ ਕੀਤਾ ਜਾਵੇ ਮੈਨੂੰ ਪਤਾ ਲੱਗਿਆ ਕਿ ਕਈ ਜਗ੍ਹਾ ਦੇ ਉੱਤੇ ਜਿਹੜੇ ਹਿਮਾਚਲ ਪਹਾੜ ਪਿੰਡ ਨੇਗੇ ਉਹਨਾਂ ਦੇ ਅੰਦਰ ਪੰਜਾਬ ਪੁਲਿਸ ਤੇ ਹਿਮਾਚਲ ਪੁਲਿਸ ਨੇ ਜਿਹੜਾ ਸਾਂਝੇ ਆਪਰੇਸ਼ਨ ਵੀ ਕੀਤੇ ਨੇਗੇ ਔਰ ਉਹਨਾਂ ਪੁਲਿਸਾਂ ਨੂੰ ਸਫਲਤਾ ਜਿਹੜੀ ਆ ਵੱਡੇ ਪੱਧਰ ਤੇ ਮਿਲੀ ਆ ਸੋ ਮੇਰਾ ਕਹਿਣ ਦਾ ਪਾਪ ਅਸੀਂ ਆਪ ਦੀ ਇਨਫਾਰਮੇਸ਼ਨ ਜਿਹੜੀ ਆ ਉਹ ਗੁਆਂਢੀ ਸੂਬਿਆਂ ਨਾਲ ਵੀ ਸਾਂਝੀ ਕਰ ਰਹੇ ਆ ਕਿ ਜਿਹੜਾ ਨਸ਼ਾ ਉਹਨਾਂ ਦੇ ਸਟੇਟਾਂ ਚ ਆਉਂਦਾਗਾ ਉਹਨੂੰ ਉੱਥੇ ਹੀ ਤੋੜਿਆ ਜਾਵੇ ਉੱਥੇ ਹੀ ਤਾਂ ਲੱਕ ਤੋੜਿਆ ਜਾਵੇ ਉੱਥੇ ਹੀ ਉਹਨੂੰ ਖਤਮ ਕੀਤਾ ਜਾਵੇ ਕਿਉਂਕਿ ਪੰਜਾਬ ਨੂੰ ਤਾਂ ਮੈਂ ਸਮਝਦਾ ਕਈ ਵਾਰ ਹਿਮਾਚਲ ਵੀ ਬਦਨਾਮ ਕਰਦਾਗਾ ਕਈ ਵਾਰ ਦੂਜੇ ਸੂਬੇ ਵੀ ਬਦਨਾਮ ਕਰਦੇ ਨੇ ਪਰ ਲੇਕਿਨ ਅਸਲੀਅਤ ਇਹ ਆ SSP ਸਾਫ ਦਾ ਮੈਨੂੰ ਇਨਪੁਟ ਆਈ ਕਿ ਅਸੀਂ ਉਸਾਂਝਾ ਆਪਰੇਸ਼ਨ ਜਿਹੜਾ ਸਫਲ ਹੋਇਆਗਾ ਜਦ ਤੱਕ ਇਸਾਂ ਦੀ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਅੰਦਰ ਹੁਣ ਤੱਕ 25 ਫਰਵਰੀ ਤੋਂ ਲੈ ਕੇ ਕਿੰਨੇ ਕੇਸ ਰਜਿਸਟਰ ਹੋਏ ਲਗੇ ਤਾਂ ਲਗਭਗ 1572 ਕੇਸ ਜਿਹੜੇ ਲਗੇ 1572 ਐਫਆਈਆ ਰ ਜਿਹੜੀਆਂ ਲਗੀਆਂ 1572 ਮੁਕੱਦਮੇ ਜਿਹੜੇ ਲਗੇ ਉਹ ਐਨਡੀਪੀਐਸ ਐਕਟ ਦੇ ਜਿਹੜੀ ਨਸ਼ਿਆਂ ਨਾਲ ਸੰਬੰਧਿਤ ਐਕਟ ਦੇ ਜਿਹੜੇ ਨੇ ਉਹ ਪੰਜਾਬ ਦੇ ਦਰਜ ਹੋਏ ਲਗੇ ਔਰ ਲਗਭਗ 2364 2364 ਵਿਅਕਤੀਆਂ ਨੂੰ ਵੱਖ-ਵੱਖ ਧਰਾਮਾਂ ਦੇ ਤਹਿਤ ਗ੍ਰਿਫਤਾਰ ਪੰਜਾਬ ਦੇ ਅੰਦਰ ਕੀਤਾ ਗਿਆ ਜੇ ਮੈਂ ਗੱਲ ਕਰਾਂ ਰਿਕਵਰੀ ਦੀ ਕਿ ਕਿੱਡੀ ਵੱਡੀ ਰਿਕਵਰੀ ਹੋਈ ਆ ਤਾਂ ਹੈਰਨ ਦੀ ਗੱਲ ਕਰੀਏ ਤਾਂ 90 ਕਿਲੋ ਦੇ ਕਰੀਬ 90 ਕਿਲੋ ਦੇ ਕਰੀਬ ਹੈਰਨ ਜਿਹੜੀ ਆ ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਜ਼ਬਤ ਕੀਤੀ ਗਈ ਆ ਪਾਪੀ ਹੋ ਸਕਜੀ ਨੂੰ ਭੁੱਕੀ ਕਹਿ ਦਿੰਦੇ ਆ 1128 kg ਜਿਹੜੀ ਉਹ ਪੁੱਕੀ ਮਰੀਆ ਆਫੀਮ ਦੀ ਗੱਲ ਕਰੀਏ ਤਲ ਲਗਭਗ 51 ਕਿਲੋ ਗਾਂਜੇ ਦੀ ਗੱਲ ਕਰੀਏ 13 ਕਿਲੋ ਇਸੇ ਤਰੀਕੇ ਤੇ ਡਰੱਗ ਬਣੀ ਆ ਡਰੱਗ ਬਣੀ ਵੀ ਲਗਭਗ 63 ਲੱਖ ਰੁਪਇਆ 63 ਲੱਖ ਰੁਪਇਆ ਜਿਹੜਾ ਉਹ ਡਰੱਗ ਪੈਡਰਾ ਤੋਂ ਜਿਹੜਾ ਜਬਤ ਕੀਤਾ ਗਿਆ ਇਹਦੇ ਨਾਲ ਵੀ ਨਾਲ ਜਿਹੜੇ ਸਮਗਲਰ ਜਿਹੜੇ ਸਮਗਲਰ ਜਿਹੜੇ ਗੈਂਗਸਟਰ ਇਹਨਾਂ ਸਮੇਂ ਦੌਰਾਨ ਪੰਜਾਬ ਪੁਲਿਸ ਨਾਲ ਚੇਜ਼ ਕਰਦੇ ਜਾਂ ਪੰਜਾਬ ਪੁਲਿਸ ਨਾਲ ਚੇਜ਼ ਕਰਦੇ ਆ ਜਿਹੜੇ ਇਨਕਾਊਂਟਰ ਹੋਏ ਨੇ ਉਹਨਾਂ ਵਿੱਚ ਲਗਭਗ 28 ਵਿਅਕਤੀ ਜਿਹੜੇ ਨੇਗੇ ਉਹ ਇਸ ਤਰ੍ਹਾਂ ਫੜੇ ਗਏ ਨੇ ਕਿਉਂਕਿ ਉਹਨਾਂ ਨੂੰ ਪੰਜਾਬ ਪੁਲਿਸ ਨੇ ਜਦੋਂ ਨਾਲ ਮੁੱਠ ਭੇੜ ਹੋਈ ਤਾਂ ਉਸ ਮੁੱਠ ਭੇੜ ਦੇ ਦੌਰਾਨ 28 ਵਿਅਕਤੀ ਜਿਹੜੇ ਡਰੱਗ ਪੈਡਲਰ ਨੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹ ਵੀ ਇੰਜਰਡ ਹੋਏ ਨੇਗੇ ਇਹਦੇ ਨਾਲ ਦੀ ਨਾਲ ਜਿੰਨਾ ਡਰੱਗ ਪੈੰਡਰਾਂ ਨੇਗੇ ਜਿਨ੍ਹਾਂ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੇ ਨਸ਼ਾ ਵੇਚ ਕੇ ਪੰਜਾਬ 'ਚ ਪ੍ਰਾਪਰਟੀ ਬਣਾਈ ਉਹਨਾਂ ਚੋਂ ਲਗਭਗ 33 ਘਰ ਜਿਹੜੇ ਨੇ ਉਹਨਾਂ ਦੇ ਜਿਹੜਾ ਨਸ਼ਾ ਵੇਚ ਕੇ ਉਹਨਾਂ ਨੇ ਪ੍ਰਾਪਰਟੀ ਬਣਾਈ ਆ ਉਹ ਵੀ ਨਸ਼ਟ ਪੰਜਾਬ ਚ ਕੀਤੇ ਗਏ ਨੇਗੇ ਸੋ ਮੇਰਾ ਕਹਿਣ ਦਾ ਭਾਵ ਆ ਇਹ ਮਹਿਮ ਜਿਹੜੀ ਆ ਉਹ ਆਪਣੇ ਸਿਖਰ ਵੱਲ ਵੱਧ ਰਹੀ ਆ ਲਗਾਤਾਰ ਇਹ ਮਹਿਮ ਜਿਹੜੀ ਆ ਤੇਜ਼ੀ ਨਾਲ ਪੰਜਾਬ ਚ ਚੱਲ ਰਹੀ ਆ ਕਿਉਂਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁਖਬਤਰੀ ਸਾਹਿਬ ਦੇ ਸਖਤ ਦਿਸਾ ਨਿਰਦੇਸ਼ ਨੇਗੇ ਕਿ ਕੋਈ ਵੀ ਡਰਗ ਪੈਡਲਰ ਕਿਸੇ ਵੀ ਹਾਲਤ ਦੇ ਵਿੱਚ ਬਚਣਾ ਨਹੀਂ ਚਾਹੀਦਾ ਨਾ ਹੀ ਡਰਗ ਪੈਡਲਰ ਬਚੂਗਾ ਨਾ ਹੀ ਉਹਦੀ ਪ੍ਰਾਪਰਟੀ ਬਚੂਗੀ ਨਾ ਹੀ ਉਹਨੂੰ ਪੰਜਾਬ ਚ ਰਹਿਣ ਦਿੱਤਾ ਜਾਊਗਾ ਉਹ ਖੁੱਲੀ ਹਵਾ ਦੇ ਅੰਦਰ ਸਾਹ ਨਹੀਂ ਲੈ ਸਕਦਾ ਉਹਦੀ ਜਿਹੜੀ ਸਥਾਨ ਆ ਜਾਂ ਜੇਲ ਚ ਜਾਊਗਾ ਜਾ ਉਹ ਨਸ਼ਿਆਂ ਦਾ ਕਾਰੋਬਾਰ ਛੱਡੂਗਾ ਇਹਦੇ ਨਾਲ ਦੀ ਨਾਲ ਜਿਹੜੇ ਵਿਅਕਤੀ ਨਸ਼ਾ ਕਰਨ ਦੇ ਕਿਸੇ ਨਾ ਕਿਸੇ ਕਾਰਨ ਆਪ ਵੀ ਹੋਗੇ ਉਹਨਾਂ ਜਿਹੜਾ ਸਾਡਾ ਆਮਦਰਦੀਪ ਪ੍ਰਯਾਪਤੀ ਰਗਾ ਅਸੀਂ ਉਹਨਾਂ ਨੂੰ ਵੋਟ ਕੇਂਦਰਾਂ ਦੇ ਅੰਦਰ ਹਸਪੀਟਲ ਦੇ ਅੰਦਰ ਲੈ ਕੇ ਜਾ ਰਹੇ ਹਾਂ ਤਾਂ ਕਿ ਉਹਸੀ ਉਹਨਾਂ ਦਾ ਇਲਾਜ ਕਰ ਸਕੀਏ ਸੋ ਮੇਰਾ ਕਹਿਣ ਦਾ ਭਾਵ ਆ ਜਿਹੜੇ ਦਸ਼ਿਆਂ ਦੇ ਖਿਲਾਫ ਲੜਾਈ 25 ਤਰੀਕ ਨੂੰ 25 ਫਰਵਰੀ ਨੂੰ ਬਿੱਡੀ ਸੀਗੀ ਉਹ ਬਹਿਮ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਜਿਹੜੀ ਅੱਗੇ ਵੱਧ ਰਹੀ ਆ ਆਉਣ ਵਾਲੇ ਸਮੇਂ ਦੇ ਅੰਦਰ ਜਿਸ ਤਰ੍ਹਾਂ ਅਸੀਂ ਐਂਟੀ ਡਰੋਨ ਐਂਟੀ ਡਰੋਨ ਜਿਹੜੇ ਇਕੁਪਮੈਂਟ ਸੀਗੇ ਐਂਟੀ ਡਰੋਨ ਜਿਹੜੀ ਮਸ਼ੀਨਰੀ ਸੀਗੀ ਉਹਦਾ ਅਸੀਂ ਥੋੜੇ ਦਿਨ ਪਹਿਲਾਂ ਟ੍ਰਾਇਲ ਜਿਹੜਾ ਸੀਗਾ ਉਹ ਮਾਲੀਚ ਲਿਆ ਸੀਗਾ ਉਸ ਟ੍ਰਾਇਲ ਨੂੰ ਅਸੀਂ ਕਾਫੀ ਹੱਦ ਤੱਕ ਅੱਗੇ ਲਿਜਾ ਚੁੱਕੇ ਹਾਂ ਸਾਡੇ ਅਫੀਸਰ ਸਹਿਬਾਨ ਦੀ ਟੀਮ ਜਿਹੜੀ ਆ ਕਾਫੀ ਉਤੇ ਵਰਕ ਕਰ ਚੁੱਕੀ ਆ ਬੜੀ ਜਲਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਲ ਹੋਊਗੀ ਕਿਉਂਕਿ ਪੰਜਾਬ ਦਾ ਲਗਭਗ 500 ਕਿਲੋਮੀਟਰ ਲੰਬਾ ਬਾਰਡਰ ਜਿਹੜਾ 500 ਕਿਲੋਮੀਟਰ ਲੰਬਾ ਬਾਰਡਰ ਜਿਹੜਾ ਉਹ ਪਾਕਿਸਤਾਨ ਦੇ ਨਾਲ ਲੱਗ ਲੱਗ ਪੂਰੀ ਦੁਨੀਆ ਜਾਣਦੀ ਆ ਪਾਕਿਸਤਾਨ ਹਮੇਸ਼ਾ ਹੀ ਪੰਜਾਬ ਦੀ ਸ਼ਾਂਤੀ ਭੰਗ ਕਰਦੇ ਲੱਗਿਆ ਨਾ ਪੰਜਾਬ ਨੂੰ ਗੜਬੜ ਵਾਲਾ ਇਲਾਕਾ ਬਣਾਉਣਾ ਚਾਹੁੰਦਾਗਾ ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਉਹ ਅਤਵਾਦੀ ਬਖਵਾਦੀ ਧਿਰਾਂ ਨੂੰ ਸਪੋਰਟ ਕਰਦਾਗਾ ਪਰ ਲੇਕਿਨ ਪੰਜਾਬ ਸਰਕਾਰ ਜਿਹੜੀ ਆ ਹਰ ਇੱਕ ਜਿਹੜਾ ਵੀ ਉਹ ਕੋਈ ਡਿਜ਼ਾਈਨ ਪੰਜਾਬ ਦੇ ਖਿਲਾਫ ਬਣਾਉਂਦਾ ਉਹਨੂੰ ਹਮੇਸ਼ਾ ਹੀ ਅਸੀਂ ਤੋੜਨ ਚ ਨਾਕਾਮਜਾ ਕਾਮਯਾਬ ਹੋਣੇ ਆਗੇ ਸੋ ਉਸੇ ਤਰੀਕੇ ਜਿਹੜਾ ਡਰੋਨ ਦੇ ਰਾਹੀਂ ਨਸ਼ਾ ਭੇਜਦਾਗਾ ਸੋ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਵੀ ਬੜਾ ਤਕੜਾ ਕਰ ਰਹੇ ਹਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਜੇਕਰ ਡਰੋਨ ਰਾਹੀਂ ਕੋਈ ਚੀਜ਼ ਆਉਂਦੀ ਆ ਤਾਂ ਉਹਨੂੰ ਅਸੀਂ ਰਾਸਤੇ ਵਿੱਚ ਹੀ ਨਸ਼ਟ ਕਰ ਸਕੀਏ ਥੈਂਕ ਯੂ ਜੀ ਸਰ ਬਹੁਤ ਬਹੁਤ ਤੁਹਾਡਾ ਜਵਾਬ ਨਹੀਂ ਕਿਹਾ ਅੱਜ ਵਾਸੇ ਜੈਨੇਸਰਮ ਨੇ ਵੀਡੀਓ ਲਾਈਵ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਵੇਂ ਕਿ ਸਾਰੇ ਤੁਸੀਂ ਜਾਣਦੇ ਹੋ ਕਿ ਲਗਾਤਾਰ 25 ਫਰਵਰੀ ਤੋਂ ਨਸ਼ਿਆਂ ਦੇ ਅਗੇਂਸਟ ਇੱਕ ਵੱਡੀ ਮੁਹਿੰਮ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਛੇੜੀ ਗਈ ਆ ਉਸ ਮੁਹਿੰਮ ਨੂੰ ਪੰਜਾਬ ਦੇ ਅੰਦਰ ਬਹੁਤ ਭਾਰੀ ਸਫਲਤਾ ਜਿਹੜੀ ਆ ਪ੍ਰਾਪਤ ਹੋ ਰਹੀ ਆ ਅੱਜ ਪੰਜਾਬ ਦੇ ਲੋਕ ਆਪ ਮਾਰੇ ਇਸ ਮਹਿਮ ਦਾ ਹਿੱਸਾ ਬਣ ਰਹੇ ਨੇ ਕਿ ਅੱਜ ਪੰਜਾਬ ਦੇ ਲੋਕ ਇਸ ਮਹਿਮ ਨੂੰ ਸਪੋਰਟ ਕਰ ਰਹੇ ਨੇ ਕਿ ਔਰ ਜਿੱਥੇ ਵੀ ਕਿਤੇ ਕੋਈ ਨਸ਼ੇ ਦਾ ਕਾਰੋਬਾਰੀ ਦੀਂਦਾਗਾ ਜਾਂ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਨਜ਼ਰ ਆਉਂਦਾਗਾ ਤਾਂ ਲੋਕ ਆਪਣੇ ਆਪ ਆ ਕੇ ਪੰਜਾਬ ਪੁਲਿਸ ਨੂੰ ਸਰਕਾਰ ਨੂੰ ਕੋਈ ਇਨਫੋਰਮੇਸ਼ਨ ਸਾਂਝੀ ਕਰਦੇ ਨਹੀਂਗੇ ਕੋਈ ਸਮਝ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਭਾਜਪਾ ਦੀ ਸਰਕਾਰ ਸੀ ਜਿਨ੍ਹਾਂ ਨੇ ਇੱਕ ਨਾਪਾਕ ਗੱਠਜੋੜ ਗੈਂਗਸਟਰਾਂ ਦਾ ਨਸ਼ਾ ਤਸਕਰਾਂ ਦਾ ਪੰਜਾਬ 'ਚ ਬਣਾਇਆ ਪੰਜਾਬ ਦੇ ਅੰਦਰ ਨਸ਼ਾ ਤਸਕਰ ਗੈਂਗਸਟਰ ਔਰ ਪੋਲੀਟੀਕਲ ਵਿਅਕਤੀ ਮਿਲ ਕੇ ਪੰਜਾਬ ਨੂੰ ਨਸ਼ਿਆਂ ਦੀ ਪੱਠੀ ਝੂਗਣ ਲੱਗੇ ਲਗਾਤਾਰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲੱਗੇ ਔਰ ਉਸ ਬਾਅਦ ਕਾਂਗਰਸ ਪਾਰਟੀ ਨੇ 5 ਸਾਲ ਪੰਜਾਬ 'ਤੇ ਰਾਜ ਕੀਤਾ ਕਾਂਗਰਸ ਪਾਰਟੀ ਨੇ ਵੀ ਪੰਜਾਬ ਦੇ ਅੰਦਰ ਗੈਂਗਸਟਰイズਮ ਨੂੰ ਵਧਾਇਆ ਨਸ਼ਾ ਤਸਕਰ ਨੂੰ ਪੰਜਾਬ 'ਚ ਵਧਾਇਆ ਕੋਈ ਵੀ ਵੱਡੀ ਕਾਰਵਾਈ ਦੇ ਸਮੇਂ ਸਮੇਂ ਨਾ ਹੀ ਕੋਈ ਵੱਡੀ ਵਿਹਿਮ ਪੰਜਾਬ ਦੇ ਅੰਦਰ ਛੇੜੀ ਗਈ ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੀ ਚਾਬੀ ਸੌਂਪੀ ਜਦੋਂ ਪੰਜਾਬ ਦੇ ਲੋਕਾਂ ਨੇ ਡਰਾਈਵਰ ਸੀਟ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਸੀਟ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭਾਰੀ ਬਹੁਮਤ ਦੇ ਨਾਲ ਬਿਠਾਇਆ ਔਰ ਉਸ ਤੋਂ ਬਾਅਦ ਲਗਾਤਾਰ ਨਸ਼ਿਆ ਦੇ ਖਾਤਮੇ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਕਮਿਟਿਡ ਰਹੇ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕਮਿਟਿਡ ਰਹੀ ਲਗਾਤਾਰ ਅਸੀਂ ਨਸ਼ਿਆ ਦੇ ਖਾਤਮੇ ਦੇ ਲਈ ਕੰਮ ਕਰਦੇ ਰਹੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ ਐਂਟੀ ਨਾਰਕੋ ਡਰੱਗਸ ਫੋਰਸਸ ਦਾ ਗਠਨ ਕੀਤਾ ਗਿਆ ਔਰ ਅੱਜ ਜਦੋਂ ਫਰਵਰੀ ਦਾ ਮਹੀਨਾ ਆਇਆ ਤਾਂ ਸਾਡੇ ਆਮ ਆਦਮੀ ਪਾਰਟੀ ਦੇ ਸਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਦਸ਼ਾਦਰਦੇਸ਼ ਦੇ ਤਹਿਤ ਇੱਕ ਅੰਤਮ ਲੜਾਈ ਦਾ ਦੌਰ ਸ਼ੁਰੂ ਹੋਇਆ ਕਿ ਅੰਤਮ ਪਲ ਉਹ ਆਗੇ ਅੰਤਮ ਸਭਾ ਆ ਗਿਆ ਜਦੋਂ ਪੰਜਾਬ 'ਚ ਨਾ ਕੋਈ ਨਸ਼ਾ ਤਸਕਰ ਰਹੂਗਾ ਨਾ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਜਿਹੜਾ ਉਹ ਬਚੂਗਾ 25 ਫਰਵਰੀ ਨੂੰ ਮਹਿਮ ਸ਼ੁਰੂ ਹੋਈ 25 ਫਰਵਰੀ ਤੋਂ ਲੈ ਕੇ ਲਗਾਤਾਰ ਇਹ ਬਹਿਮ ਜਿਹੜੀ ਆ ਪੰਜਾਬ ਜਾਰੀ ਆ ਮੇਰੀ ਇਕ ਵਾਈਚ ਕਮੇਟੀ ਬਣੀ ਪੰਜ ਮੈਂਬਰੀ ਕਮੇਟੀ ਬਣੀ ਜਿਹਦੇ ਵਿੱਚ ਮੇਰੇ ਨਾਲ ਕੁਝ ਮੇਰੇ ਕੈਬਨਟ ਦੇ ਕਲੀਗ ਸਾਥੀ ਲਾਏ ਗਏ ਔਰ ਅਸੀਂ ਲਗਭਗ ਸਾਰਿਆਂ ਨੇ ਜਿਹੜੇ ਜ਼ਿਲ੍ਹੇ ਉਹਨਾਂ ਨੂੰ ਅਲਾਟ ਕੀਤੇ ਗਏ ਸੀ ਉਹ ਲਗਭਗ ਅਸੀਂ ਮੁਕੰਮਲ ਕਰ ਲਏ ਪੰਜਾਬ ਦੇ ਅੰਦਰ ਜਿਹੜੇ ਸਪਾਟ ਸੀ ਆਇਡੈਂਟੀਫਾਈ ਕੀਤੇ ਗਏ ਉਹ ਥਾਂ ਮ ਆਇਡੈਂਟੀਫਾਈ ਕੀਤੀਆਂ ਗਈਆਂ ਜਾਂ ਕਿ ਕਿੱਥੇ-ਕਿੱਥੇ ਨਸ਼ੇ ਦੀ ਅਵੇਲੇਬਿਲਟੀ ਜਿਹੜੀ ਉਹ ਜ਼ਿਆਦਾ ਗਈ ਉਹਨੂੰ ਤੋੜਨ ਦਾ ਯਤਨ ਕੀਤਾ ਗਿਆ ਲਗਾਤਾਰ ਕਾਸੋ ਆਪਰੇਸ਼ਨ ਚੱਲੇ ਲਗਾਤਾਰ ਬਹੁਤ ਸਾਰੇ ਲੋਕ ਜਿਹੜੇ ਨੇਗੇ ਉਹ ਜੇਲਾਤ ਵੀ ਅਸੀਂ ਦੇਖੇ ਪਰ ਬਹੁਤ ਸਾਰੇ ਜਿਹੜੇ ਨਸ਼ਾ ਕਰਨ ਦੇ ਆਦੀ ਸੀਗੇ ਉਹਨਾਂ ਨੂੰ ਅਸੀਂ ਇਲਾਜ ਦੇ ਲਈ ਹਸਪਤਾਲ ਦੇ ਅੰਦਰ ਵੀ ਭਰਤੀ ਕਰਾਇਆ ਪਰ ਲੇਕਿਨ ਆਜ ਮੈਂ ਸਮਝਦਾ ਉਹ ਲੜਾਈ ਜਿਹੜੀ ਆ ਬਿਲਕੁਲ ਐਂਡ ਤੇ ਪਹੁੰਚ ਚੁੱਕੀ ਆ ਅੱਜ ਹੀ ਮੈਂ ਦੇਖ ਰਿਹਾ ਸੀ ਜਦੋਂ ਕਿਉਂਕਿ ਮੈਂ ਪਠਾਨਕੋਟ ਡਿਸਟ੍ਰਿਕਟ ਚੈੱਕ ਕਰਕੇ ਆਇਆ ਮੈਂ ਜੋ ਪਠਾਨਕੋਟ ਗਿਆ ਸੀਗਾ ਉਸ ਸਮੇਂ ਜਿਹੜਾ ਪਠਾਨਕੋਟ ਦਾ ਹਿੱਸਾ ਹਿਮਾਚਲ ਪ੍ਰਦੇਸ਼ ਦਾ ਲੱਗਦਾ ਸੀਗਾ ਸਾਡਾ ਗਵਾਂਡੀ ਸੂਬਾ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਆ ਉੱਥੇ ਲੱਗਦਾ ਸੀਗਾ ਤਾਂ ਮੈਨੂੰ ਐਸਐਸਪੀ ਪਠਾਨਕੋਟ ਨੇ ਦੱਸਿਆ ਡੀਆਈਜੀ ਪਠਾਨਕੋਟ ਰੇਂਜ ਨੇ ਦੱਸਿਆ ਕਿ ਕੁਝ ਥਾਮਾ ਹਿਮਾਚਲ ਪ੍ਰਦੇਸ਼ ਦੀਆਂ ਨੇ ਜਿੱਥੋਂ ਨਸ਼ਾ ਜਿਹੜਾ ਉਹ ਪੰਜਾਬ ਵੱਲ ਡਰਾਈਵ ਕਰਦਾਗਾ ਪੰਜਾਬ ਵੱਲ ਆਉਂਦਾਗਾ ਤਾਂ ਮੈਂ ਉਹਨਾਂ ਅਫਸਰਾਂ ਨੂੰ ਉਸੇ ਸਮੇਂ ਹਦਾਇਤ ਜਾਰੀ ਕੀਤੀ ਸੀ ਕਿ ਤੁਰੰਤ ਹਮਾਚਰ ਪ੍ਰਦੇਸ਼ ਸਰਕਾਰ ਦੇ ਨਾਲ ਉੱਥੋਂ ਦੇ ਡੀਜੀਪੀ ਸਾਹਿਬਾਨ ਦੇ ਨਾਲ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਰابطਾ ਕਾਇਮ ਕਰਕੇ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਤੇ ਸਖਤ ਹਮਲਾ ਕੀਤਾ ਜਾਵੇ ਸਖਤ ਬਾੜ ਕੀਤਾ ਜਾਵੇ ਤਾਂ ਕਿ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਨੂੰ ਵੀ ਤਹਿਸਿਨਸ ਕੀਤਾ ਜਾਵੇ ਮੈਨੂੰ ਪਤਾ ਲੱਗਿਆ ਕਿ ਕਈ ਜਗ੍ਹਾ ਦੇ ਉੱਤੇ ਜਿਹੜੇ ਹਿਮਾਚਲ ਪਹਾੜ ਪਿੰਡ ਨੇਗੇ ਉਹਨਾਂ ਦੇ ਅੰਦਰ ਪੰਜਾਬ ਪੁਲਿਸ ਤੇ ਹਿਮਾਚਲ ਪੁਲਿਸ ਨੇ ਜਿਹੜਾ ਸਾਂਝੇ ਆਪਰੇਸ਼ਨ ਵੀ ਕੀਤੇ ਨੇਗੇ ਔਰ ਉਹਨਾਂ ਆਪਣੇ ਇਸ ਤਰ੍ਹਾਂ ਨੂੰ ਸਫਲਤਾ ਜਿਹੜੀ ਆ ਵੱਡੇ ਪੱਧਰ ਤੇ ਮਿਲੀ ਆ ਸੋ ਮੇਰਾ ਕਹਿਣ ਦਾ ਆਪ ਆਸੀਂ ਆਪ ਦੀ ਇਨਫੋਰਮੇਸ਼ਨ ਜਿਹੜੀ ਆ ਉਹ ਗੁਆਂਢੀ ਸੂਬਿਆਂ ਨਾਲ ਵੀ ਸਾਂਝੀ ਕਰ ਰਹੇ ਆ ਕਿ ਜਿਹੜਾ ਨਸ਼ਾ ਉਹਨਾਂ ਦੇ ਸਟੇਟਾਂ 'ਚ ਆਉਂਦਾਗਾ ਉਹਨੂੰ ਉੱਥੇ ਹੀ ਤੋੜਿਆ ਜਾਵੇ ਉੱਥੇ ਹੀ ਤਾਂ ਲੱਕ ਤੋੜਿਆ ਜਾਵੇ ਉੱਥੇ ਹੀ ਉਹਨੂੰ ਖਤਮ ਕੀਤਾ ਜਾਵੇ ਕਿ ਪੰਜਾਬ ਨੂੰ ਤਾਂ ਮੈਂ ਸਮਝਦਾ ਕਈ ਵਾਰ ਹਿਮਾਚਲ ਵੀ ਬਦਨਾਮ ਕਰਦਾਗਾ ਕਈ ਵਾਰ ਦੂਜੇ ਸੂਬੇ ਵੀ ਬਦਨਾਮ ਕਰਦੇ ਨੇ ਪਰ ਲੇਕਿਨ ਅਸਲੀਅਤ ਇਹ ਆ ਜੀ ਮੈਂ ਐਸਐਸਪੀ ਸਾਹਿਬ ਦਾ ਮੈਨੂੰ ਇਨਪੁਟ ਆਈ ਕਿ ਅਸੀਂ ਉਹ ਸਾਝਾ ਆਪਰੇਸ਼ਨ ਜਿਹੜਾ ਸਫਲ ਹੋਇਆਗਾ ਜਦ ਤੱਕ ਇਸਾਂ ਦੀ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਅੰਦਰ ਹੁਣ ਤੱਕ 25 ਫਰਵਰੀ ਤੋਂ ਲੈ ਕੇ ਕਿੰਨੇ ਕੇਸ ਰਜਿਸਟਰ ਹੋਏ ਲਗੇ ਤਾਂ ਲਗਭਗ 1572 ਕੇਸ ਜਿਹੜੇ ਲਗੇ 1572 ਐਫ ਆਈ ਆਰ ਜਿਹੜੀਆਂ ਲਗੀਆਂ 1572 ਮੁਕੱਦਮੇ ਜਿਹੜੇ ਲਗੇ ਉਹ ਐਨ ਡੀ ਪੀ ਐਸ ਐਕਟ ਦੇ ਜਿਹੜੀ ਨਸ਼ਿਆਂ ਨਾਲ ਸੰਬੰਧਿਤ ਐਕਟ ਦੇ ਜਿਹੜੇ ਨੇ ਉਹ ਪੰਜਾਬ ਦੇ ਦਰਜ ਹੋਏ ਲਗੇ ਔਰ ਲਗਭਗ 2364 2364 ਵਿਅਕਤੀਆਂ ਨੂੰ ਵੱਖ-ਵੱਖ ਧਰਾਮਾਂ ਦੇ ਤਹਿਤ ਗ੍ਰਿਫਤਾਰ ਪੰਜਾਬ ਦੇ ਅੰਦਰ ਕੀਤਾ ਗਿਆ ਜੇ ਮੈਂ ਗੱਲ ਕਰਾਂ ਰਿਕਵਰੀ ਦੀ ਕਿ ਕਿੱਡੀ ਵੱਡੀ ਰਿਕਵਰੀ ਹੋਈ ਆ ਤਾਂ ਹੈਰਨ ਦੀ ਗੱਲ ਕਰੀਏ ਤੇ 90 ਕਿਲੋ ਦੇ ਕਰੀਬ 90 ਕਿਲੋ ਦੇ ਕਰੀਬ ਹੈਰਨ ਜਿਹੜੀ ਆ ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਜ਼ਬਤ ਕੀਤੀ ਗਈ ਆ ਪਾਪੀ ਹੋ ਸਕਦੀ ਨੂੰ ਪੁੱਕੀ ਕਹਿ ਦਿੰਦੇ ਆ 1128 ਕਿਜੀ ਜਿਹੜੀ ਉਹ ਪੁੱਕੀ ਮਿਲਿਆ ਆਫੀਮ ਦੀ ਗੱਲ ਕਰੀਏ ਤਲਗਪਕ 51 ਕਿਲੋ ਗਾਂਜੇ ਦੀ ਗੱਲ ਕਰੀਏ 13 ਕਿਲੋ ਇਸੇ ਤਰੀਕੇ ਤੇ ਡਰੱਗ ਬਣੀ ਆ ਡਰਗ ਬਣੀ ਵੀ ਲਗਭਗ 63 ਲੱਖ ਰੁਪਿਆ 63 ਲੱਖ ਰੁਪਿਆ ਜਿਹੜਾ ਉਹ ਡਰਗ ਪੈਡਰਾ ਤੋਂ ਜਿਹੜਾ ਜਬਤ ਕੀਤਾ ਗਿਆ ਇਹਦੇ ਨਾਲ ਦੀ ਨਾਲ ਜਿਹੜੇ ਸਮੱਗਲਰ ਜਿਹੜੇ ਸਮੱਗਲਰ ਜਿਹੜੇ ਗੈਂਗਸਟਰ ਇਹਨਾਂ ਸਮੇਂ ਦੌਰਾਨ ਪੰਜਾਬ ਪੁਲਿਸ ਨਾਲ ਚੇਜ਼ ਕਰਦੇ ਜਾਂ ਪੰਜਾਬ ਪੁਲਿਸ ਨੂੰ ਚੇਜ਼ ਕਰਦੇ ਆ ਜਿਹੜੇ ਇਨਕਾਊਂਟਰ ਹੋਏ ਨੇ ਉਹਨਾਂ ਵਿੱਚ ਲਗਭਗ 28 ਵਿਅਕਤੀ ਜਿਹੜੇ ਨੇਗੇ ਉਹ ਇਸ ਤਰ੍ਹਾਂ ਫੜੇ ਗਏ ਨੇ ਕਿ ਉਹਨਾਂ ਨੂੰ ਪੰਜਾਬ ਪੁਲਿਸ ਨੇ ਜਦੋਂ ਨਾਲ ਮੁੱਠ ਭੇੜ ਹੋਈ ਤਾਂ ਉਸ ਮੋਟ ਭੇੜ ਦੇ ਦੌਰਾਨ 28 ਵਿਅਕਤੀ ਜਿਹੜੇ ਡਰਗ ਪੈਡਲਰ ਨੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹ ਵੀ ਇੰਜਰਡ ਹੋਏ ਨੇਗੇ ਇਹਦੇ ਨਾਲ ਦੀ ਨਾਲ ਜਿੰਨਾ ਡਰਗ ਪੈਂਡਰਾਂ ਨੇਗੇ ਜਿੰਨਾ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੇ ਨਸ਼ਾ ਵੇਚ ਕੇ ਪੰਜਾਬ ਚ ਪ੍ਰਾਪਰਟੀ ਬਣਾਈ ਉਹਨਾਂ ਚੋਂ ਲਗਭਗ 33 ਘਰ ਜਿਹੜੇ ਨੇ ਉਹਨਾਂ ਦੇ ਜਿਹੜਾ ਨਸ਼ਾ ਵੇਚ ਕੇ ਉਹਨਾਂ ਨੇ ਪ੍ਰਾਪਰਟੀ ਬਣਾਈ ਹੈ ਉਹ ਵੀ ਨਸ਼ਟ ਪੰਜਾਬ ਚ ਕੀਤੇ ਗਏ ਨੇਗੇ ਸੋ ਮੇਰਾ ਕਹਿਣ ਦਾ ਭਾਵ ਆ ਇਹ ਮਹਿਮ ਜਿਹੜੀ ਆ ਉਹ ਆਪਣੇ ਸਿਖਰਾਂ ਵੱਲ ਵੱਧ ਰਹੀ ਆ ਲਗਾਤਾਰ ਮਹਿਮ ਜੜੀ ਆ ਤੇਜ਼ੀ ਨਾਲ ਪੰਜਾਬ ਚ ਚੱਲ ਰਹੀ ਆ ਕਿਉਂਕਿ ਸਾਡੇ ਸੁਪਰੀਮオーਰਵਿੰਦ ਕੇਜਰੀਬਾਦ ਜੀ ਦੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁਖਬਤਰੀ ਸਾਹਿਬ ਦੇ ਸਖਤ ਦਿਸਾ ਨਿਰਦੇਸ਼ ਨੇ ਕਿ ਕੋਈ ਵੀ ਡਰਗ ਪੈਡਲਰ ਕਿਸੇ ਵੀ ਹਾਲਤ ਦੇ ਵਿੱਚ ਬਚਣਾ ਨਹੀਂ ਚਾਹੀਦਾ ਨਾ ਹੀ ਡਰਗ ਪੈਡਲਰ ਬਚੂਗਾ ਨਾ ਹੀ ਉਹਦੀ ਪ੍ਰਾਪਰਟੀ ਬਚੂਗੀ ਨਾ ਹੀ ਉਹਨੂੰ ਪੰਜਾਬ ਚ ਰਹਿਣ ਦਿੱਤਾ ਜਾਊਗਾ ਉਹ ਖੁੱਲੀ ਹਵਾ ਦੇ ਅੰਦਰ ਸਾਹ ਨਹੀਂ ਲੈ ਸਕਦਾ ਉਹਦੀ ਜਿਹੜੀ ਸਥਾਨ ਆ ਜਾਂ ਜੇਲ੍ਹ ਚਊਗਾ ਜਾ ਉਹ ਨਸ਼ਿਆਂ ਦਾ ਕਾਰੋਬਾਰ ਛੱਡੂਗਾ ਇਹਦੇ ਨਾਲ ਦੀ ਨਾਲ ਜਿਹੜੇ ਵਿਅਕਤੀ ਨਸ਼ਾ ਕਰਨ ਦੇ ਕਿਸੇ ਨਾ ਕਿਸੇ ਕਾਰਨ ਆਪ ਵੀ ਹੋ ਗਏ ਉਹਨਾਂ ਦੇ ਨਾਲ ਸਾਡਾ ਹਮਦਰਦੀ ਪ੍ਰਗਟਿਤ ਹੈਗਾ ਅਸੀਂ ਉਹਨਾਂ ਨੂੰ ਵੋਟ ਕੇਂਦਰਾਂ ਦੇ ਅੰਦਰ ਹਸਪੀਟਲ ਦੇ ਅੰਦਰ ਲੈ ਕੇ ਜਾ ਰਹੇ ਹਾਂ ਤਾਂ ਕਿ ਉਸੇ ਉਹਨਾਂ ਦਾ ਇਲਾਜ ਕਰ ਸਕੀਏ ਸੋ ਮੇਰਾ ਕਹਿਣ ਦਾ ਭਾਵ ਆ ਜਿਹੜੇ ਨਸ਼ਿਆਂ ਦੇ ਖਿਲਾਫ ਲੜਾਈ 25 ਤਰੀਕ ਨੂੰ 25 ਫਰਵਰੀ ਨੂੰ ਬਿੱਡੀ ਸੀਗੀ ਉਹ ਬਹਿਮ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਜਿਹੜੀ ਅੱਗੇ ਵਧ ਰਹੀ ਆ ਆਉਣ ਵਾਲੇ ਸਮੇਂ ਦੇ ਅੰਦਰ ਜਿਸ ਤਰ੍ਹਾਂ ਅਸੀਂ ਐਂਟੀ ਡਰੋਨ ਐਂਟੀ ਡਰੋਨ ਜਿਹੜੇ ਇਕੁਪਮੈਂਟ ਸੀਗੇ ਐਂਟੀ ਡਰੋਨ ਜਿਹੜੀ ਮਸ਼ੀਨਰੀ ਸੀਗੀ ਉਹਦਾ ਅਸੀਂ ਥੋੜੇ ਦਿਨ ਪਹਿਲਾਂ ਟ੍ਰਾਇਲ ਜਿਹੜਾ ਸੀਗਾ ਉਹ ਮਾਲੀਚ ਲਿਆ ਸੀਗਾ ਉਸ ਟ੍ਰਾਇਲ ਨੂੰ ਅਸੀਂ ਕਾਫੀ ਹੱਦ ਤੱਕ ਅੱਗੇ ਲਿਜਾ ਚੁੱਕੇ ਆ ਸਾਡੇ ਅਫੀਸਰ ਸਹਿਬਾਨ ਦੀ ਟੀਮ ਜਿਹੜੀ ਆ ਕਾਫੀ ਉਤੇ ਵਰਕ ਕਰ ਚੁੱਕੀ ਆ ਬੜੀ ਜਲਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਪੰਜਾਬ ਪੁਲਿਸ ਦੇ ਬੇੜੇ ਚ ਸ਼ਾਮਲ ਹੋਊਗੀ ਕਿਉਂਕਿ ਪੰਜਾਬ ਦਾ ਲਗਭਗ 500 ਕਿਲੋਮੀਟਰ ਲੰਬਾ ਬਾਰਡਰ ਜਿਹੜਾ 500 ਕਿਲੋਮੀਟਰ ਲੰਬਾ ਬਾਰਡਰ ਜਿਹੜਾ ਉਹ ਪਾਕਿਸਤਾਨ ਦੇ ਨਾਲ ਲੱਗਦਾ ਪੂਰੀ ਦੁਨੀਆ ਜਾਣਦੀ ਆ ਪਾਕਿਸਤਾਨ ਹਮੇਸ਼ਾ ਹੀ ਪੰਜਾਬ ਦੀ ਸ਼ਾਂਤੀ ਭੰਗ ਕਰਦੇ ਲੱਗੇ ਰਹਿੰਦਾ ਪੰਜਾਬ ਨੂੰ ਗੜਬੜ ਵਾਲਾ ਇਲਾਕਾ ਬਣਾਉਣਾ ਚਾਹੁੰਦਾ ਹੈ ਪੰਜਾਬ ਦੀ ਧਰਤੀ ਹਮੇਸ਼ਾ ਹੀ ਉਹ ਅਤਵਾਦੀ ਬਖਵਾਦੀ ਤਰ੍ਹਾਂ ਨੂੰ ਸਪੋਰਟ ਕਰਦਾਗਾ ਪਰ ਲੇਕਿਨ ਪੰਜਾਬ ਸਰਕਾਰ ਜਿਹੜੀ ਆ ਹਰ ਇੱਕ ਜਿਹੜਾ ਵੀ ਉਹ ਕੋਈ ਡਿਜ਼ਾਈਨ ਪੰਜਾਬ ਦੇ ਖਿਲਾਫ ਬਣਾਉਂਦਾ ਉਹਨੂੰ ਹਮੇਸ਼ਾ ਹੀ ਅਸੀਂ ਤੁਰੰਤ ਨਾਕਾਮਜਾਬ ਕਾਮਯਾਬ ਹੋਣੇ ਆਗੇ ਸੋ ਉਸੇ ਤਰੀਕੇ ਜਿਹੜਾ ਡਰੋਨ ਦੇ ਰਾਹੀਂ ਨਸ਼ਾ ਭੇਜਦਾਗਾ ਸੋ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਵੀ ਬੜਾ ਤਕੜਾ ਕਰ ਰਹੇ ਆਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਜੇਕਰ ਡਰੋਨ ਰਾਹੀਂ ਕੋਈ ਚੀਜ਼ ਆਉਂਦੀ ਆ ਤਾਂ ਉਹ ਸੀ ਰਸਤੇ ਵਿੱਚ ਹੀ ਨਸ਼ਟ ਕਰ ਸਕੀਏ ਥੈਂਕ ਯੂ ਜੀ ਸਰ ਬਾਦਸ਼ਾਹ ਦਾ ਜਵਾਬ ਨਹੀਂ ਕੀਤਾ ਅੱਜ ਵਾਹ ਤੋਂ ਗੈਸਟ ਨੂੰ ਮੈਂ ਵੀਡੀਓ ਲਾਈਵ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਵੇਂ ਕਿ ਸਾਰੇ ਤੁਸੀਂ ਜਾਣਦੇ ਹੋ ਕਿ ਲਗਾਤਾਰ 25 ਫਰਵਰੀ ਤੋਂ ਨਸ਼ਿਆਂ ਦੇ ਗੈਸਟ ਇੱਕ ਵੱਡੀ ਮਹਿੰਮ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਛੇੜੀ ਗਈ ਆ ਉਸ ਮਹਿਮਨ ਨੂੰ ਪੰਜਾਬ ਦੇ ਅੰਦਰ ਬਹੁਤ ਪਾਰੀ ਸਫਲਤਾ ਜਿਹੜੀ ਆ ਪ੍ਰਾਪਤ ਹੋ ਰਹੀ ਆ ਅੱਜ ਪੰਜਾਬ ਦੇ ਲੋਕ ਆਪ ਮਹਾਰੇ ਇਸ ਮਹਿਮਨ ਦਾ ਹਿੱਸਾ ਬਣ ਰਹੇ ਨੇ ਕਿ ਅੱਜ ਪੰਜਾਬ ਦੇ ਲੋਕ ਇਸ ਮਹਿਮਨ ਨੂੰ ਸਪੋਰਟ ਕਰ ਰਹੇ ਨੇ ਕਿ ਔਰ ਜਿੱਥੇ ਵੀ ਕਿਤੇ ਕੋਈ ਨਸ਼ੇ ਦਾ ਕਾਰੋਬਾਰੀ ਦੀਂਦਾਗਾ ਜਾਂ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਨਜ਼ਰ ਆਉਦਾਗਾ ਤਾਂ ਲੋਕ ਆਪਣੇ ਆਪ ਆ ਕੇ ਪੰਜਾਬ ਪੁਲਿਸ ਨੂੰ ਸਰਕਾਰ ਨੂੰ ਕੋਈ ਇਨਫੋਰਮੇਸ਼ਨ ਸਾਂਝੀ ਕਰਦੇ ਨੇਗੇ ਕੋਈ ਸਮਾਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਆਕਾਲੀਦਰ ਬੀਜੇਪੀ ਦੀ ਸਰਕਾਰ ਸੀ ਜਿਨ੍ਹਾਂ ਨੇ ਇੱਕ ਨਾਪਾਕ ਗੱਠਜੋੜ ਗੈਂਗਸਟਰਾਂ ਦਾ ਨਸ਼ਾ ਤਸਕਰਾਂ ਦਾ ਪੰਜਾਬ 'ਚ ਬਣਾਇਆ ਪੰਜਾਬ ਦੇ ਅੰਦਰ ਨਸ਼ਾ ਤਸਕਰ ਗੈਂਗਸਟਰ ਔਰ ਪੋਲੀਟੀਕਲ ਵਿਅਕਤੀ ਮਿਲ ਕੇ ਪੰਜਾਬ ਨੂੰ ਨਸ਼ਿਆਂ ਦੀ ਪੱਠੀ ਝੋੜਨ ਲੱਗੇ ਲਗਾਤਾਰ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨੇ ਲੱਗੇ ਔਰ ਉਸ ਬਾਅਦ ਕਾਂਗਰਸ ਪਾਰਟੀ ਨੇ 5 ਸਾਲ ਪੰਜਾਬ ਤਰਾਜ ਕੀਤਾ ਕਾਂਗਰਸ ਪਾਰਟੀ ਨੇ ਵੀ ਪੰਜਾਬ ਦੇ ਅੰਦਰ ਗੈਂਗਸਟਰイズਮ ਨੂੰ ਵਧਾਇਆ ਨਸ਼ਾ ਤਸਕਰਣ ਨੂੰ ਪੰਜਾਬ 'ਚ ਵਧਾਇਆ ਕੋਈ ਵੀ ਵੱਡੀ ਕਾਰਵਾਈ ਦੇ ਸਮੇਂ ਦੇ ਸਮੇਂ ਨਾ ਹੀ ਕੋਈ ਵੱਡੀ ਵਿਹਿਮ ਪੰਜਾਬ ਦੇ ਅੰਦਰ ਛੇੜੀ ਗਈ ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੀ ਚਾਬੀ ਸੌਂਪੀ ਜਦੋਂ ਪੰਜਾਬ ਦੇ ਲੋਕਾਂ ਨੇ ਡਰਾਈਵਰ ਸੀਟ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਸੀਟ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭਾਰੀ ਬਹੁਮਤ ਦੇ ਨਾਲ ਬਿਠਾਇਆ ਔਰ ਉਸ ਬਾਅਦ ਲਗਾਤਾਰ ਨਸ਼ਿਆਂ ਦੇ ਖਾਤਮੇ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਕਮਿਟਿਡ ਰਹੇ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕਮਿਟਿਡ ਰਹੀ ਲਗਾਤਾਰ ਅਸੀਂ ਨਸ਼ਿਆਂ ਦੇ ਖਾਤਮੇ ਦੇ ਲਈ ਕੰਮ ਕਰਦੇ ਰਹੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ ਐਂਟੀ ਨਾਰਕੋ ਡਰੱਗਸ ਫੋਰਸਸ ਦਾ ਗਠਨ ਕੀਤਾ ਗਿਆ ਔਰ ਅੱਜ ਜਦੋਂ ਫਰਵਰੀ ਦਾ ਮਹੀਨਾ ਆਇਆ ਤਾਂ ਸਾਡੇ ਆਮ ਆਦਮੀ ਪਾਰਟੀ ਦੇ ਸਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਦਸ਼ਾਦਰਦੇਸ਼ ਦਿੱਤੇ ਹਨ ਇਕ ਕੰਤਮ ਲੜਾਈ ਦਾ ਦੌਰ ਸ਼ੁਰੂ ਹੋਇਆ ਕਿ ਅੰਤਮ ਪਲ ਉਹ ਆਗੇ ਅੰਤਮ ਸਭਾ ਆ ਗਿਆ ਜਦੋਂ ਪੰਜਾਬ 'ਚ ਨਾ ਕੋਈ ਨਸ਼ਾ ਤਸਕਰ ਰਹੂਗਾ ਨਾ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਜਿਹੜਾ ਉਹ ਬਚੂਗਾ 25 ਫਰਵਰੀ ਨੂੰ ਮਹਿਮ ਸ਼ੁਰੂ ਹੋਈ 25 ਫਰਵਰੀ ਤੋਂ ਲੈ ਕੇ ਲਗਾਤਾਰ ਇਹ ਮਹਿਮ ਜਿਹੜੀ ਆ ਪੰਜਾਬ ਜਾਰੀ ਆ ਮੇਰੀ ਅਗਵਾਈ 'ਚ ਕਮੇਟੀ ਬਣੀ ਪੰਜ ਮੈਂਬਰੀ ਕਮੇਟੀ ਬਣੀ ਜਿਹਦੇ ਵਿੱਚ ਮੇਰੇ ਨਾਲ ਕੁਝ ਮੇਰੇ ਕੈਬਨਟ ਦੇ ਕਲੀਕ ਸਾਥੀ ਲਾਇਆ ਗਏ ਔਰ ਅਸੀਂ ਲਗਭਗ ਸਾਰਿਆਂ ਨੇ ਜਿਹੜੇ ਜ਼ਿਲ੍ਹੇ ਉਹਨਾਂ ਨੂੰ ਅਲਾਟ ਕੀਤੇ ਗਏ ਸੀ ਉਹ ਲਗਭਗ ਅਸੀਂ ਮੁਕੰਮਲ ਕਰ ਲਏ ਪੰਜਾਬ ਦੇ ਅੰਦਰ ਜਿਹੜੇ ਸਪੌਟ ਸੀ ਆਈਡੈਂਟੀਫਾਈ ਕੀਤੇ ਗਏ ਉਹ ਥਾਂ ਮ ਆਈਡੈਂਟੀਫਾਈ ਕੀਤੀਆਂ ਗਈਆਂ ਜਾਂ ਕਿੱਥੇ-ਕਿੱਥੇ ਨਸ਼ੇ ਦੀ ਅਵੇਲੇਬਿਲਟੀ ਜਿਹੜੀ ਉਹ ਜ਼ਿਆਦਾ ਕੀ ਉਹਨੂੰ ਤੋੜਨ ਦਾ ਯਤਨ ਕੀਤਾ ਗਿਆ ਲਗਾਤਾਰ ਕਾਸੋ ਆਪਰੇਸ਼ਨ ਚੱਲੇ ਲਗਾਤਾਰ ਬਹੁਤ ਸਾਰੇ ਲੋਕ ਜਿਹੜੇ ਨੇਗੇ ਉਹ ਜ਼ਿਲ੍ਹਾ ਚ ਵੀ ਅਸੀਂ ਦੇਖੇ ਪਰ ਬਹੁਤ ਸਾਰੇ ਜਿਹੜੇ ਨਸ਼ਾ ਕਰਨ ਦੇ ਆਦੀ ਸੀਗੇ ਕਾਜ਼ ਦੇ ਲਈ ਟਿਕ ਰਾਇਆ ਪਰ ਲੇਕਿਨ ਅੱਜ ਬਸ ਤੁਮਨ ਦੋ